ਤੇ ਸਤਿਗੁਰਾਂ ਨੂੰ ਪੁੱਛਿਆ, ਮਹਾਰਾਜ ਸੰਸਾਰ ਕਿਉਂ ਉਲਟ ਰਹਿੰਦਾ ਭਗਤਾਂ ਦੇ? ਮਹਾਰਾਜ ਨੇ ਕਿਹਾ, ਭਗਤਾਂ ਦੇ ਸੰਸਾਰਿਆ ਜੋੜ ਕਦੇ ਨਾ ਆਇਆ, ਜੋੜ ਨਹੀਂ ਆਉਂਦਾ ਇਹਨਾਂ ਦੇ ਵਿੱਚ, ਇਸ ਕਰਕੇ ਇਹ ਉਲਟ ਹੀ ਰਹਿੰਦੇ। ਤੁਸੀਂ ਵੀ ਇਸ ਪਾਸੇ ਲੱਗੋਗੇ ਨਾ ਤਾਂ ਕੋਈ ਨਾ ਕੋਈ ਤੁਹਾਨੂੰ ਰੋਕੇਗਾ, ਕਿਹੜੇ ਕਿਸੇ ਕਿਹੜੇ ਪਾਸੇ ਮੂੰਹ ਚੁੱਕ ਕੇ ਤੁਰ ਪਿਆ ਤੂੰ, ਉਹ ਕਮਾ ਕੁਛ ਕੁਛ ਕਰ। ਖਾਲਸਾ ਜੀਓ, ਜਿਨ੍ਹਾਂ ਜਿਨ੍ਹਾਂ ਨੇ ਇਸ ਭਗਤੀ ਵਿੱਚ ਲੱਗਣਾ ਹੋਵੇ ਉਹ ਕਿਸੇ ਦੀ ਪਰਵਾਹ ਨਾ ਕਰੇ। ਇੱਕ ਨਦੀ ਦਾ ਉਦਾਹਰਣ ਹੈ ਖਾਲਸਾ ਜੀ, ਉਸ ਵੇਲੇ ਨਦੀ ਚੱਲਦੀ ਨਾ, ਜਦੋਂ ਸਮੁੰਦਰ ਨੂੰ ਮਿਲਦੀ ਨਦੀ ਤੇ ਰਸਤੇ ਵਿੱਚ ਬੜੀਆਂ ਰੁਕਾਵਟਾਂ ਹੁੰਦੀਆਂ ਉਹਨਾਂ ਨੂੰ, ਵੱਡੇ ਵੱਡੇ ਪਹਾੜ, ਵੱਡੇ ਵੱਡੇ ਚੱਟਾਨ, ਵੱਡੇ ਵੱਡੇ ਖਾਈਆਂ ਖੱਡ, ਪਰ ਜਿਹੜੀ ਨਦੀ ਹੈ ਨਾ ਉਹ ਚੱਲਦੀ ਰਹਿੰਦੀ, ਜਿੱਥੇ ਰੁਕਾਵਟ ਆਉਂਦਾ ਉੱਥੇ ਸਗੋਂ ਤੇਜ਼ ਹੋ ਜਾਂਦੀ। ਇਸ ਕਰਕੇ ਜਿੱਥੇ ਵੀ ਰੁਕਾਵਟਾਂ ਪੈਣ ਖਾਲਸਾ ਜੀਓ, ਭਜਨ ਨਹੀਂ ਛੱਡਣਾ, ਬੰਦਗੀ ਨਹੀਂ ਛੱਡਣੀ, ਰੁਕਾਵਟ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ, ਘਰ ਵਿੱਚ ਕਲੇਸ਼ ਵੀ ਨਹੀਂ ਪਾਉਣਾ, ਡੰਡਾ ਸੋਟਾ ਨਹੀਂ ਖੜਕਾਉਂਦੇ ਰਹਿਣਾ, ਭਾਂਡੇ ਨਹੀਂ ਵਜਾਉਂਦੇ ਰਹਿਣੇ, ਉਹਨਾਂ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ, ਹੱਥ ਜੋੜ ਕੇ ਕਰਨਾ ਤੇ ਆਪਣੀ ਭਗਤੀ ਚਾਲੂ ਰੱਖਣੀ। ਭਗਤ ਪ੍ਰਹਿਲਾਦ ਹੋਇਆ ਖਾਲਸਾ ਜੀਓ, ਜਿਸ ਨੇ ਭਗਤੀ ਕੀਤੀ, ਉਹਨਾਂ ਦਾ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ। ਭਗਤੀ ਕਰਦਾ ਸੀ, ਰੱਬ ਨੂੰ ਮੰਨਦਾ ਸੀ, ਪਰ ਹਰਨਾਕਸ਼ ਕਹਿੰਦਾ ਸੀ ਇਹ ਰੱਬ ਨੂੰ ਨਾ ਮੰਨੇ, ਮੇਰੇ ਕਦਮ ਤੇ ਚੱਲੇ, ਮੇਰੇ ਕਦਮ ਚਿਹਨ ਤੇ ਚੱਲੇ, ਇਹ ਮੈਨੂੰ ਮੰਨੇ। ਪਰ ਪ੍ਰਹਿਲਾਦ ਕਿਹਾ ਨਹੀਂ, ਮੈਂ ਰੱਬ ਨੂੰ ਮੰਨਣਾ। ਜਿਹੜੇ ਮਨਮੁਖ ਹੁੰਦੇ ਨਾ ਉਹ ਆਪਣੀ ਈਨ ਮਨਾਉਂਦੇ, ਪਰ ਜਿਹੜੇ ਗੁਰਮੁਖ ਹੁੰਦੇ ਹਨ ਉਹ ਪਰਵਾਹ ਨਹੀਂ ਕਰਦੇ, ਕਿਉਂਕਿ ਉਹ ਨਾਮ ਜਪਦੇ, ਭਜਨ ਕਰਦੇ, ਬੰਦਗੀ ਕਰਦੇ। ਖਾਲਸਾ ਜੀ, ਉਹਨਾਂ ਨੂੰ ਇੱਕ ਭਰੋਸਾ ਹੁੰਦਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੇ, ਤੇ ਉਹ ਉਹਨਾਂ ਦੀ ਪਰਵਾਹ ਨਹੀਂ ਕਰਦੇ। ਜਿਹੜੀ ਦੁਨੀਆ ਨਾ ਖਾਲਸਾ ਜੀ, ਉਹ ਬੜੀ ਅਕਲਮੰਦ ਤੇ ਬੜੀ ਹੁਸ਼ਿਆਰ ਹੈ, ਉਹ ਆਪਣੇ ਆਪ ਨੂੰ ਦਰੁਸਤ ਸਮਝ ਕੇ ਚੱਲਦੀ। ਅਗਰ ਇੱਕ ਪਾਸੇ ਪਤੀ ਲੱਗ ਜਾਵੇ ਪਰਮਾਰਥ ਵੱਲ ਤੇ ਪਤਨੀ ਰੋਕਦੀ, ਕਈਆਂ ਦੀ ਪਤਨੀ ਲੱਗ ਜਾਂਦੀ ਤੇ ਪਤੀ ਰੋਕਦਾ, ਕਈਆਂ ਦੀ ਮਾਂ ਲੱਗਦੀ ਤੇ ਬੇਟੇ ਰੋਕਦੇ, ਕਈਆਂ ਦੇ ਬੇਟੇ ਲੱਗ ਜਾਂਦੇ ਤੇ ਮਾਂ ਰੋਕਦੀ। ਸੋ ਖਾਲਸਾ ਜੀਓ, ਕਦੇ ਕਦੇ ਜੀਵਨ ਵਿੱਚ ਵਿਚਰਦੇ ਹੋਏ ਜੇ ਦੋਵੇਂ ਜੋੜੀ ਪਰਮਾਤਮਾ ਦੇ ਨਾਲ ਜੁੜੀ ਤੇ ਸਮਝਣਾ ਇਸ ਪਰਿਵਾਰ ਤੇ ਕਿਰਪਾ ਹੈਗੀ। ਦੋਵੇਂ ਉੱਠ ਕੇ ਨਾਮ ਜਪਦੇ, ਬਾਣੀ ਪੜ੍ਹਦੇ, ਸਿਮਰਨ ਕਰਦੇ, ਬੰਦਗੀ ਕਰਦੇ ਤੇ ਸਮਝਣਾ ਇਸ ਤੇ ਕਿਰਪਾ ਹੈਗੀ। ਜੇ ਸਾਰਾ ਟੱਬਰ ਹੀ ਲੱਗਾ ਹੋਇਆ ਹੋਵੇ, ਪੁੱਤ ਵੀ ਲੱਗੀ, ਧੀ ਵੀ ਲੱਗੀ, ਮਾਂ ਵੀ ਲੱਗੀ, ਪਿਓ ਵੀ ਲੱਗਾ, ਬੱਚੇ ਵੀ ਲੱਗੇ, ਤੇ ਇਹਨਾਂ ਦੇ ਤੇ ਵੱਡੇ ਭਾਗ ਹੈ। ਕਈ ਕਈ ਥਾਂ ਵੇਖਿਆ ਜਾਂਦਾ ਹੈ ਪਤੀ ਤੇ ਭਜਨ ਨਹੀਂ ਕਰਦਾ ਪਰ ਪਤਨੀ ਨੂੰ ਨਹੀਂ ਰੋਕਦਾ, ਕਹਿੰਦਾ ਤੂੰ ਨਾਮ ਜਪਿਆ ਕਰ, ਤੂੰ ਭਜਨ ਕਰਿਆ ਕਰ। ਕਈ ਥਾਂ ਇਹੋ ਜਿਹਾ ਹੁੰਦਾ ਪਤੀ ਲੱਗਿਆ ਹੁੰਦਾ, ਪਤਨੀ ਨਹੀਂ ਰੋਕ, ਪਤਨੀ ਨਹੀਂ ਨਾਮ ਜਪਦੀ, ਪਰ ਉਹ ਰੋਕਦੀ ਨਹੀਂ।
ਪਰ ਕਈ ਖਾਲਸਾ ਜੀ ਇਹੋ ਜਿਹੇ ਥਾਂ ਵੀ ਸਾਨੂੰ ਮਿਲਦੇ, ਕਈ ਵਿਚਾਰੀਆਂ, ਕਈ ਵਿਚਾਰੇ ਸਿੰਘ ਅੱਖਾਂ ਜੀ ਹੰਝੂ ਲਾ ਕੇ ਘੇਰਦੇ। ਕਹਿੰਦੇ ਬਾਬਾ ਜੀ ਕਹਿਣ ਲੱਗੇ ਸਵੇਰੇ ਉੱਠੀਦਾ ਹੁੰਦਾ ਅੰਮ੍ਰਿਤ ਵੇਲੇ ਨਾਮ ਜਪਣ ਨੂੰ, ਇਸ਼ਨਾਨ ਕਰਕੇ ਚਿੱਤ ਕਰਦਾ ਕਿ ਹੁਣ ਭਜਨ ਕਰੀਏ, ਸਮਾਧੀ ਲਾਈਏ। ਘਰ ਵਾਲੀ ਉਸੇ ਵੇਲੇ ਕਲੇਸ਼ ਮਚਾ ਦਿੰਦੀ। ਕਹਿਣ ਲੱਗੇ ਅੱਧੀ ਰਾਤ ਨੂੰ ਹੀ ਉੱਠਣਾ ਸੀ ਤੇ ਬਾਬਾ ਹੀ ਬਣ ਜਾਣਾ ਸੀ ਤੂੰ, ਆਹ ਮੇਰੇ ਨਾਲ ਕਾਹਨੂੰ ਵਿਆਹ ਕੀਤਾ ਜੇ ਇਸ ਤਰ੍ਹਾਂ ਅੱਧੀ ਰਾਤ ਨੂੰ। ਕਹਿੰਦੇ ਬਾਬਾ ਜੀ ਕਲੇਸ਼ ਮਚਿਆ ਹੁੰਦਾ, ਫਿਰ ਚੁੱਪ ਕਰਕੇ ਸੌਂ ਜਾਈਦਾ। ਮੈਂ ਕਿਹਾ ਸੌਣਾ ਨਹੀਂ, ਕੋਈ ਨਾ ਕੋਈ ਤਰੀਕੇ ਨਾਲ ਭਜਨ ਚਾਲੂ ਕਰਨ। ਕਈ ਬੀਬੀਆਂ ਮਿਲ ਜਾਂਦੀਆਂ, ਕਹਿੰਦੇ ਬਾਬਾ ਜੀ ਬੜੀ ਇੱਛਾ ਹੁੰਦੀ ਸਵੇਰੇ ਉੱਠ ਕੇ ਗੁਰਦੁਆਰੇ ਨੂੰ ਜਾਈਏ, ਉੱਠ ਕੇ ਬਾਣੀ ਪੜ੍ਹੀਏ, ਭਜਨ ਕਰੀਏ, ਸਿਮਰਨ ਕਰੀਏ। ਪਤੀ ਕਹਿੰਦਾ ਖਬਰਦਾਰ ਉੱਠੀ ਦੇ। ਹੁਣ ਕਰੀਏ ਕੀ ਗੱਲ? ਇੱਕ ਬੀਬੀ ਕਹਿਣ ਲੱਗੀ ਬਾਬਾ ਜੀ ਸਾਡੇ ਤੋਂ ਨਾ ਪੰਜਾਬ ਪੰਜਾਬ ਰਹਿੰਦੀ ਸੀ, ਉਹ ਮਿਲੀ ਮੈਨੂੰ, ਕਹਿਣ ਲੱਗੀ ਸਾਡੇ ਕੋਲ ਬੜੇ ਮਹਾਤਮਾ ਹੁੰਦੇ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ, ਸਿਮਰਨ ਕਰਨ ਵਾਲੇ, ਤੋ ਤੋ ਲੋਕੀ ਉਹਨਾਂ ਦੇ ਕੋਲ ਜਾ ਕੇ ਆਪਣਾ ਦੁੱਖ ਸੁੱਖ ਪੁੱਛਦੇ ਕਿ ਮਹਾਰਾਜ ਕਿਰਪਾ ਕਰੋ ਸਾਡੇ ਸਿਰ ਤੇ ਹੱਥ ਰੱਖੋ, ਸਾਡਾ ਵੀ ਦੁੱਖ ਦੂਰ ਹੋਵੇ, ਸਾਨੂੰ ਵੀ ਕੋਈ ਭਜਨ ਬੰਦਗੀ ਦਿਓ। ਉਹ ਬੀਬੀ ਕਹਿਣ ਲੱਗੀ ਮੈਂ ਆਪਣੇ ਪਤੀ ਨੂੰ ਬੋਲਿਆ ਕਿ ਆਪਾਂ ਵੀ ਚੱਲੀਏ ਮਹਾਂਪੁਰਸ਼ਾਂ ਦੇ ਕੋਲ ਤੇ ਆਪਾਂ ਵੀ ਦੁੱਖ ਸੁੱਖ ਪੁੱਛੀਏ, ਕੋਈ ਗੱਲ ਪੁੱਛੀਏ। ਉਹ ਪਤੀ ਕਹਿੰਦਾ ਉਹਨੂੰ ਬੜਾ ਆਉਂਦਾ, ਉਹਨੂੰ ਬੜਾ ਪਤਾ ਸੰਤ ਨੂੰ, ਤੂੰ ਮੇਰੇ ਤੋਂ ਪੁੱਛ। ਕਹਿਣ ਲੱਗਾ ਕਿਉਂ, ਕੀ ਪੁੱਛਣਾ ਚਾਹੁੰਦੀ? ਮੈਂ ਬੀਬੀ ਨੂੰ ਕਿਹਾ ਉਹ ਤਾਂ ਗੱਲ ਤੇ ਸੱਚ ਕਹਿ ਰਿਹਾ ਤੇਰਾ ਪਤੀ, ਤੂੰ ਪਤੀ ਨੂੰ ਪੁੱਛ ਲੈ। ਉਹ ਬੜੀ ਗੁੱਸੇ ਵਿੱਚ ਆਈ, ਬੜੀ ਔਖੀ ਹੋਈ। ਕਹਿਣ ਲੱਗਾ ਧੇਲੇ ਦੀ ਅਕਲ ਨਹੀਂ ਹੈ, ਕਹਿੰਦੀ ਪਤੀ ਬਣਿਆ ਫਿਰਦਾ, ਦਿਮਾਗ ਦੇ ਕੌਡੀ ਦਾ ਨਹੀਂ ਹੈਗਾ, ਪਤਾ ਨਹੀਂ ਕਿੱਥੋਂ ਪੱਲੇ ਪੈ ਗਿਆ। ਮੈਂ ਕਿਹਾ ਤੇ ਇਹ ਤਾਂ ਸਾਰੀਆਂ ਬੀਬੀਆਂ ਹੀ ਕਹਿੰਦੀਆਂ। ਮੈਂ ਕਿਹਾ ਤੂੰ ਕੀ ਕਹਿੰਦੀ? ਮੈਂ ਕਿਹਾ ਉਹ ਜਦੋਂ ਗੁੱਸੇ 'ਚ ਆਉਂਦੀ ਨਾ ਫਿਰ ਬੋਲਦੀ ਪਤੀ ਨੂੰ, ਕਈ ਮਨ ਵਿੱਚ ਬੋਲਦੇ, ਕਈ ਜ਼ੋਰ ਦੀ ਬੋਲਦੇ। ਪਤੀ ਕਿੰਨਾ ਵੀ ਸਿਆਣਾ ਹੋਵੇ ਪਤਨੀਆਂ ਥੋੜ੍ਹੀ ਮੰਨਦੀਆਂ। ਇੱਕ ਨਾ ਬੀਬੀ ਭਾਂਡੇ ਮਾਂਜ ਰਹੀ ਸੀ ਬਰਾਂਡੇ ਵਿੱਚ, ਭਾਂਡੇ ਸਾਫ਼ ਕਰ ਰਹੀ ਸੀ। ਸਾਫ਼ ਕਰਦੇ ਕਰਦੇ ਨਾ ਉਹਦੀ ਨਿਗਾਹ ਅਸਮਾਨ ਤੇ ਪਈ ਤੇ ਇੱਕ ਫਕੀਰ ਉੱਡਦਾ ਜਾ ਰਿਹਾ ਸੀ ਅਸਮਾਨ ਵਿੱਚੋਂ ਬੜੀ ਤੇਜ਼ੀ ਦੇ ਨਾਲ, ਜਿਵੇਂ ਜੱਟ ਨਿਕਲਦਾ ਨਾ, ਜਿਵੇਂ ਤੀਰ ਨਿਕਲਦਾ, ਜਿਵੇਂ ਤਿੰਨ ਸੌ ਤਿੰਨ ਦੀ ਗੋਲੀ ਚੱਲਦੀ, ਇਸ ਤਰ੍ਹਾਂ ਜਾ ਰਿਹਾ ਸੀ। ਉਹ ਬੀਬੀ ਭਾਂਡੇ ਮਾਂਜਦੇ ਮਾਂਜਦੇ ਕਹਿਣ ਲੱਗੀ, ਕਹਿਣ ਲੱਗੇ ਫਕੀਰ ਹੈ ਤਾਂ ਇਹੋ ਜਿਹਾ ਹੋਵੇ। ਕਹਿੰਦੀ ਫਕੀਰ ਹੋਵੇ ਨਾ ਤੇ ਇਹੋ ਜਿਹਾ ਹੋਵੇ। ਤੇ ਦੇਵ ਦੇ ਨਾਲ ਦੇਵਨੇਤ ਨਾਲ ਦੇ ਉਹਦਾ ਪਤੀ ਵੀ ਫਕੀਰ ਸੀ। ਤੇ ਕੁਝ ਘੰਟੇ ਬਾਅਦ ਉਹ ਪਤੀ ਘਰ ਆਇਆ ਜਿਹੜਾ ਉਹਨਾਂ ਦਾ ਪਤੀ ਸੀ। ਉਹਨੇ ਰੋਟੀ ਖਵਾਈ ਉਹਨੂੰ ਤੇ ਉਹਨੇ ਫਿਰ ਉਹ ਵਾਰਤਾ ਸੁਣਾਈ, ਇੱਕ ਫਕੀਰ ਜਾ ਰਿਹਾ ਸੀ, ਕਹਿਣ ਲੱਗੇ ਉੱਡਦਾ ਹੋਇਆ। ਫਿਰ ਉਹ ਫਕੀਰ ਸੀ ਨਾ ਜਿਹੜਾ ਉਹਦਾ ਪਤੀ, ਉਹ ਕਹਿਣਾ ਉਹਨੇ ਚੋਲਾ ਇਹ ਜੇ ਰੰਗ ਦਾ ਪਾਇਆ ਸੀ। ਪਤੀ ਪਤਨੀ ਕਹਿਣ ਲੱਗੀ ਯਸ, ਇਹੋ ਜਿਹੇ ਰੰਗ ਦਾ ਪਾਇਆ। ਫਿਰ ਉਹ ਪਤੀ ਨੇ ਪੁੱਛਿਆ ਉਹਨੇ ਦਸਤਾਰ ਇਹੋ ਜਿਹੇ ਰੰਗ ਦੀ ਬਣੀ ਸੀ? ਕਹਿੰਦੇ ਯਸ, ਬਰਾਬਰ। ਫਿਰ ਉਸ ਪਤੀ ਨੇ ਪੁੱਛਿਆ ਉਹਨੇ ਜੋੜਾ ਵੀ ਪਾਇਆ ਸੀ? ਕਹਿਣ ਲੱਗੇ ਹਾਂ। ਤੇ ਪਤਨੀ ਹੱਥ ਪਤੀ ਹੱਥ ਜੋੜ ਕੇ ਕਹਿਣ ਲੱਗਾ ਭਗਵਾਨ ਨੇ ਮੈਂ ਹੀ ਸੀ ਉਹ। ਕਹਿਣ ਪਤਨੀ ਨੇ ਤਾਂ ਸਿਰ ਨੂੰ ਹੱਥ ਮਾਰ ਲਿਆ, ਕਹਿਣ ਲੱਗਾ ਮਰ ਜਾਣਿਆ ਤੂੰ ਸੀ, ਹਾਂ, ਕਿਵੇਂ ਡਿੱਗਾ ਡਿੱਗਾ ਉੱਠਦਾ ਸੀ। ਕਹਿੰਦਾ ਇੰਜ ਲੱਗਦਾ ਸੀ ਹੁਣੇ ਡਿੱਗਿਆ ਕਿ ਹੁਣੇ ਡਿੱਗਿਆ ਥੱਲੇ। ਕਹਿੰਦੇ ਜੇ ਉੱਡਣਾ ਨਹੀਂ ਆਉਂਦਾ ਤਾਂ ਕਾਹਨੂੰ ਉੱਡਦਾ ਪਿਆ, ਇਹੋ ਜਿਹੀ ਤੁਹਾਡੀ ਹਾਲਤ ਹੈਗੀ। ਕਈ ਖਾਲਸਾ ਜੀ ਉਹ ਕਈ ਇਹੋ ਜਿਹੇ ਪਰਿਵਾਰ ਮਿਲਦੇ, ਨਿਯਮ ਨਹੀਂ ਛੱਡਦੇ। ਪੰਜਾਬ ਤੇ ਇੱਕ ਪਰਿਵਾਰ ਹੈ ਖਾਲਸਾ ਜੀ, ਉਹ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਬੀਬੀ ਦਾ ਨਿਯਮ ਹੈ ਪੰਜ ਪਾਠ ਰੋਜ਼ ਸੁਖਮਨੀ ਸਾਹਿਬ ਦੇ ਕਰਨੇ। ਉਹ ਦਿਨ ਵਿੱਚ ਸੁਖਮਨੀ ਸਾਹਿਬ ਦੇ ਤਿੰਨ ਪਾਠ ਕਰ ਲੈਂਦੀ ਤੇ ਉਹਦਾ ਪਤੀ ਉਹਦੇ ਬੱਚੇ ਸ਼ਾਮ ਨੂੰ ਵਾਪਸ ਆ ਜਾਂਦੇ ਤੇ ਪਤੀ ਆਉਂਦੇ ਸਾਰ ਟੀਵੀ ਲਗਾ ਲੈਂਦਾ। ਤੇ ਕਮਰਾ ਉਹਨਾਂ ਦੇ ਇੱਕ ਕੋਲ ਇੱਕ ਹੀ ਸੀ ਤੇ ਬਹੁਤ ਗਰੀਬ ਸੀ ਉਹ। ਤੇ ਪਤਨੀ ਕਹਿੰਦੀ ਹੁਣ ਇਹਨੂੰ ਬੋਲੀਏ ਕੀ? ਉਹ ਕਹਿੰਦਾ ਮੈਂ ਟੀਵੀ ਵੇਖਣੀ ਹੀ ਵੇਖਣੀ, ਭਾਵੇਂ ਜੋ ਮਰਜ਼ੀ ਹੋ ਜਾਵੇ। ਤੂੰ ਕੀ ਰੱਬ ਦੇ ਘਰ ਦਾ ਠੇਕਾ ਲਿਆ ਵਾ? ਕਹਿਣ ਲੱਗੀ। ਆਹ, ਉਹਦੇ ਦੋ ਸੁਖਮਨੀ ਸਾਹਿਬ ਦੇ ਪਾਠ ਰਹਿੰਦੇ। ਫਿਰ ਉਹ ਪਤੀ ਨੂੰ ਲੰਗਰ ਪਾਣੀ ਛਕਾ ਕੇ ਸਾਹਮਣੇ ਬਹਿ ਜਾਂਦਾ ਸੀ ਟੀਵੀ ਦੇ, ਤੇ ਵੇਖਦੇ ਵੇਖਦੇ ਰੋਟੀ ਖਾਣਾ, ਰੋਟੀ ਖਾਣ ਦੇ ਬਾਅਦ ਉਹਨੇ ਪਿਕਚਰ ਲਾ ਲੈਣੀ ਸੀ ਕੋਈ ਫਿਲਮ, ਤੇ ਪਤਨੀ ਵੀ ਉਹਦੇ ਕੋਲ ਬਹਿ ਜਾਣਾ ਟੀਵੀ ਵੱਲ ਪਿੱਠ ਕਰਕੇ ਤੇ ਦੋ ਸੁਖਮਨੀ ਸਾਹਿਬ ਦੇ ਪਾਠ ਕਰਨੇ। ਉਹ ਕਹਿਣ ਲੱਗੇ ਤੂੰ ਵੀ ਟੀਵੀ ਵੇਖ, ਮੈਂ ਵੀ ਆਪਣਾ ਨਿਯਮ ਪੂਰਾ ਕਰਦੀ। ਪਰ ਉਹਨੂੰ ਰੋਕਿਆ ਨਹੀਂ ਉਹਨੇ। ਫਿਰ ਉਹ ਰੋਣ ਲੱਗੀ ਥੋੜੇ ਦਿਨਾਂ ਦੇ ਬਾਅਦ, ਕਹਿਣ ਲੱਗੀ ਬਾਬਾ ਜੀ ਮੇਰਾ ਮਨ ਨਹੀਂ ਲੱਗਦਾ, ਜਦੋਂ ਮੈਂ ਦੋ ਸੁਖਮਨੀ ਸਾਹਿਬ ਦੇ ਪਾਠ ਕਰਦੀ ਨਾ, ਉਹ ਟੀਵੀ ਦੀ ਉਹ ਫਿਲਮ ਦੀ ਆਵਾਜ਼ ਨਾ ਮੇਰੇ ਕੰਨਾਂ ਵਿੱਚ ਆਉਂਦੇ ਰਹਿੰਦੀ। ਖਾਲਸਾ ਜੀ ਉਹ ਸ਼ਾਂਤ ਬੈਠ ਕੇ ਬਾਣੀ ਪੜ੍ਹੀ ਜਾਈ ਤੇ ਵੀ ਮਨ ਨਹੀਂ ਲੱਗਦਾ ਛੇਤੀ, ਤੇ ਟੀਵੀ ਦੇ ਸਾਹਮਣੇ ਬੈਠ ਕੇ। ਫਿਰ ਉਹਨੇ ਕੀ ਕੀਤਾ ਉਹ ਬੀਬੀ ਨੇ, ਪਤੀ ਨੂੰ ਨਹੀਂ ਕੁਛ ਬੋਲਿਆ ਉਹਨੇ। ਉਹਨੇ ਕਿਹਾ ਪਤੀ ਨੂੰ ਬੋਲ ਕੇ ਹੋਰ ਕਿਹੜਾ ਝਗੜਾ ਲਵੇ। ਉਹਨੇ ਕੰਨਾਂ ਵਿੱਚ ਰੂੰ ਪਾ ਲਏ ਦੋਵੇਂ ਤੇ ਉਹਨੇ ਫਿਰ ਦੋ ਰੋਜ਼ ਸੁਖਮਨੀ ਸਾਹਿਬ ਦੇ ਪਾਠ ਕੀਤੇ। ਉਹਨੇ ਆਨੇ ਆਪਣਾ ਨਿਯਮ ਇਸ ਤਰ੍ਹਾਂ ਨਿਭਾਇਆ, ਘਰ ਵਿੱਚ ਕਲੇਸ਼ ਵੀ ਨਹੀਂ ਪਾਇਆ ਤੇ ਨਿਮਰਤਾ ਦੇ ਨਾਲ ਆਪਣਾ ਨਿਯਮ ਵੀ ਪੂਰਾ ਕੀਤਾ।